ਅਰਦਾਸ ਹੋਣ ਤੋਂ ਬਾਅਦ ਉਪਰੰਤ ਜੋ ਹੁਣ ਜਿਹੜੀ ਸੀਨੀਅਰ ਲੀਡਰਸ਼ਿਪ ਹੈਗੀ ਆ ਜੋ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਉਹ ਹੁਣ ਬਾਹਰ ਆ ਰਹੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ ਕਿ ਜੋ ਭਾਈ ਮਨਜੀਤ ਸਿੰਘ ਉਹਨਾਂ ਦੇ ਨਾਲ ਜਿੰਨੇ ਵੀ ਸੀਨੀਅਰ ਲੀਡਰਸ ਹੈਗੇ ਨੇ ਉਹ ਅੱਜ ਇੱਥੇ ਪਹੁੰਚੇ ਨੇ, ਤਾਂ ਜ਼ਰੂਰ ਗੱਲਬਾਤ ਕਰਦੇ। ਤਾਂ ਭਾਈ ਸਾਹਿਬ ਜੀ, ਤਾਂ ਚੰਦੂਮਾਜਰਾ ਸਾਹਿਬ ਵੀ ਇੱਥੇ ਮੌਜੂਦ ਨੇ, ਤਾਂ ਕਿਵੇਂ ਵੇਖਦੇ ਹੋ ਜੀ ਅੱਜ ਫਿਰ?
ਸਾਈਡ ਤੇ ਹੋ ਜਾਓ, ਥੋੜਾ ਅੱਗੇ ਹੋ ਜਾਓ।
ਚਲੋ।
ਹਾਂਜੀ ਭਾਈ ਸਾਹਿਬ, ਯਾਰ ਮਾਈਕ ਉੱਤੇ ਨਾ ਜੀ, ਅੱਜ ਇੱਥੇ ਪਹੁੰਚੇ ਹੋ ਤੁਸੀਂ, ਅਕਾਲ ਤਖਤ ਸਾਹਿਬ ਨੂੰ ਖਿਮਾ ਯਾਚਨਾ ਦਿੱਤੀ ਔਰ ਅਰਦਾਸ ਵੀ ਕੀਤੀ।
ਧੱਕਾ ਨਾ ਮਾਰੋ ਯਾਰ, ਧੱਕਾ ਨਾ ਮਾਰੋ।
ਅੱਜ ਪਿਛਲੇ ਸਮੇਂ ਦੇ ਵਿੱਚ 2012 ਤੋਂ ਲੈ ਕੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਜੋ ਕਿਤੇ ਕੁਤਾਹੀ ਹੋਈ, ਕਮੀ ਰਹੀ, ਗਲਤੀਆਂ ਹੋਈਆਂ, ਉਹਨਾਂ ਦੀ ਨੂੰ ਰੋਕਣ ਦੇ ਵਿੱਚ ਅਸੀਂ ਸਫਲ ਨਾ ਹੋ ਸਕੇ ਅਕਾਲੀ ਲੀਡਰਸ਼ਿਪ ਦਾ ਹਿੱਸਾ ਹੁੰਦੇ ਹੋਏ। ਉਹਦੀ ਖਿਮਾ ਜਾਚਕਾ ਦੇ ਲਈ ਅਸੀਂ ਜਥੇਦਾਰ Sri Akal Takhat ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਬੇਨਤੀ ਕੀਤੀ ਆ ਔਰ ਮੰਗ ਕੀਤੀ ਆ ਕਿ ਸਾਨੂੰ ਜਿਹੜੀ ਵੀ ਕੋਈ ਗਲਤੀ ਹੋਈ ਆ, ਕਿਉਂਕਿ ਸਾਡੇ ਗੁਰੂ ਦਾ ਵੀ ਹੁਕਮ ਆ ਵੀ ਅੱਖਾਂ ਦੇ ਸਾਹਮਣੇ ਕੋਈ ਗਲਤੀ ਹੋਵੇ ਉਹਨੂੰ ਚੁੱਪ ਕਰਕੇ ਦੇਖੀ ਜਾਣਾ, ਉਹ ਵੀ ਗਲਤੀ ਹੁੰਦੀ ਆ। ਸੋ ਇਸ ਲਈ ਅਸੀਂ ਉਹਦੀ ਖਿਮਾ ਜਾਚਕਾ ਲਈ ਅੱਜ ਜਥੇਦਾਰ ਸਾਹਿਬ ਨੂੰ ਅਰਜ਼ੀ ਦੇ ਕੇ ਆਏ।
ਚੰਦੂਮਾਜਰਾ ਸਾਹਿਬ, ਸਾਰੇ ਜਣੇ ਇਹ ਗੱਲ ਕਹਿ ਰਹੇ ਆ, ਖਾਸ ਕਰਕੇ ਤੁਹਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸਾਰੇ ਇਹੀ ਗੱਲ ਕਹਿ ਰਹੇ ਆ ਕਿ ਪਿਛਲੇ 10 ਸਾਲਾਂ ਤੋਂ ਜਦੋਂ ਸੱਤਾ ਦੇ ਵਿੱਚ ਸੀਗੇ ਜਾਂ 25 ਸਾਲ ਪਹਿਲਾਂ ਸੀਗੇ, ਜਦੋਂ ਇਹ ਗਲਤੀਆਂ ਹੋਈਆਂ ਉਦੋਂ ਕਿਉਂ ਨਹੀਂ ਚੇਤਾ ਆਇਆ, ਉਦੋਂ ਕਿਉਂ ਨਹੀਂ?
ਇਹੀ ਤਾਂ ਮਾਫੀ ਮੰਗਣ ਲਈ ਆਏ ਆ, ਇਹੀ ਤਾਂ ਅਸੀਂ ਕਹਿ ਰਹੇ ਆ ਵੀ ਅਸੀਂ ਪੁਆਇੰਟ ਆਊਟ ਕਰਨ ਦੇ ਬਾਵਜੂਦ ਵੀ ਇਹ ਵੀ ਅਸੀਂ ਸਫਲ ਨਹੀਂ ਹੋ ਸਕੇ ਉਹ ਗਲਤੀਆਂ ਦਰੁਸਤ ਕਰਨ ਦੇ ਵਿੱਚ। ਇਸੇ ਗੱਲ ਦੀ ਤਾਂ ਅਸੀਂ ਗਲਤੀ ਮਤਲਬ ਮੰਨਣ ਲਈ ਉਹਦੀ ਮਾਫੀ ਮੰਗਣ ਲਈ ਆਏ ਆ।
ਉਹਦਾ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਕੌਣ ਹੈ? ਤੁਸੀਂ ਕਿਹਨੂੰ ਮੰਨਦੇ ਹੋ? ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਹੋ?
ਦੇਖੋ, ਅੱਜ ਜਿਸ ਅਸੀਂ ਲਿਖਤੀ ਤੌਰ ਤੇ ਸਾਰਾ ਕੁਝ ਦਿੱਤਾ ਹੋਇਆ, ਜਿਹਦੀ ਜਿਹਦੀ ਜਿੰਨੀ ਜਿੰਨੀ ਗਲਤੀ ਆ ਉਹ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਕਿਹਦੀ ਕਿੰਨੀ ਗਲਤੀ ਆ ਔਰ ਕਿਵੇਂ ਉਹ ਕਿੰਨੀ ਕੁ ਪੰਥਕ ਰਹੁ ਰੀਤਾਂ ਅਨੁਸਾਰ ਉਸ ਸਜ਼ਾ ਦਾ ਹੱਕਦਾਰ ਆ, ਤੇ ਉਹ ਪੰਥਕ ਰਹੁ ਰੀਤਾਂ ਅਨੁਸਾਰ ਅਸੀਂ ਕਿਹਾ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਆ।
ਸ਼੍ਰੋਮਣੀ ਅਕਾਲੀ ਦਲ ਸਾਰੇ ਨੂੰ ਮੰਨਦੇ ਹੋ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੰਗਤ ਤੋਂ ਕਿੱਦਾਂ ਜਾਓਗੇ ਤੁਸੀਂ?
ਹਾਂਜੀ,
ਬਾਦਲ ਵੱਲੋਂ ਭਾਜਪਾ ਦੇ ਏਜੰਟ ਕਿਹਾ ਜਾ ਰਿਹਾ।
ਦੇਖੋ, ਅੱਜ ਅਸੀਂ ਕਿਸੇ ਤਰ੍ਹਾਂ ਦਾ ਅੱਜ ਕਿਸੇ ਕਿਸਮ ਦਾ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਜੀ। ਸਦਕੇ ਜੇ Sri Akal Takhat ਸਾਹਿਬ ਤੇ ਹਾਜ਼ਰ ਹੋ ਕੇ ਪਿਛਲੀਆਂ ਗੁਨਾਹਾਂ ਦੀ ਮਾਫੀ ਮੰਗਣਾ ਭਾਰਤੀ ਜਨਤਾ ਪਾਰਟੀ ਜਾਂ ਕਿਸੇ ਪਾਰਟੀ ਦਾ ਏਜੰਟ ਹੋਣਾ, ਤਾਂ ਉਹਨਾਂ ਨੂੰ ਮੁਬਾਰਕ ਆ ਜਿਹੜੇ ਕਹਿਣ ਵਾਲੇ ਆ। ਪਰ Sri Akal Takhat ਸਾਹਿਬ ਤੇ ਮਾਫੀ ਮੰਗਣ ਤੇ ਕਿਸੇ ਨੂੰ ਚਿੰਤਾ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਗਲਤ ਮਤਲਬ ਇਹਦਾ ਗੁੱਸਾ ਨਹੀਂ ਕਰਨਾ ਚਾਹੀਦਾ, ਬਲਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਵੀ ਅਸੀਂ ਅਰਦਾਸ ਕੀਤੀ ਆ ਕਿ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਵੀ ਗੁਰੂ ਤੇ ਗੁਰੂ ਦਾ ਪੰਥ ਸਾਨੂੰ ਬਖਸ਼ੇ ਤੇ ਅੱਗੇ ਨੂੰ ਗੁਰੂ ਸਾਨੂੰ ਸੁਮੱਤ ਬਖਸ਼ੇ, ਤਾਕਤ ਬਖਸ਼ੇ, ਤਾਂ ਕਿ ਪੰਥ ਦੀ ਇਹ ਜਥੇਬੰਦੀ ਜਿਹੜੀ ਅਰਸ਼ ਤੋਂ ਫਰਸ਼ ਤੇ ਆ ਗਈ, ਜਿਹਨੂੰ ਬਹੁਤ ਵੱਡਾ ਖੋਰਾ ਲੱਗਿਆ, ਸਾਡੇ ਨਾਲ ਗੁਰੂ ਵੀ ਨਾਰਾਜ਼, ਗੁਰੂ ਦਾ ਪੰਥ ਵੀ ਨਾਰਾਜ਼, ਔਰ ਅੱਜ ਗੁਰੂ ਤੋਂ ਵੀ ਮਾਫੀ ਮੰਗਣ ਲਈ, ਗੁਰੂ ਦੇ ਪੰਥ ਤੋਂ ਵੀ ਮਾਫੀ ਮੰਗਣ ਲਈ ਅਸੀਂ ਇਸ ਮਹਾਨ ਪਵਿੱਤਰ ਸਥਾਨ ਤੇ ਪਹੁੰਚੇ ਹਾਂ। ਔਰ ਉਹ ਤੋਂ ਬਾਅਦ ਅਸੀਂ ਇਹ ਵੀ ਅਰਦਾਸ ਕੀਤੀ ਹੈ ਹੁਣ ਜਾ ਕੇ Sri Akal Takhat ਸਾਹਿਬ ਤੇ ਕਿ ਗੁਰੂ ਸਾਨੂੰ ਸ਼ਕਤੀ ਬਖਸ਼ੇ, ਸਮੱਤ ਬਖਸ਼ੇ, ਅਸੀਂ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਹਿੱਸਾ ਪਾ ਸਕੀਏ।
ਯਾਨੀ ਹਰਪ੍ਰੀਤ ਸਿੰਘ ਦਾ ਚਿਹਰਾ ਕਿਵੇਂ ਦੇਖ ਰਹੇ ਹੋ?
ਅਗਲਾ ਪ੍ਰਧਾਨ ਕੌਣ ਹੋ ਸਕਦਾ ਜੀ?
ਯਾਨੀ ਹਰਪ੍ਰੀਤ ਸਿੰਘ ਦਾ ਚਿਹਰਾ ਕਿਵੇਂ ਦੇਖ ਰਹੇ ਹੋ?
ਅਗਲੇ ਪ੍ਰਧਾਨ
ਦੇਖੋ,
ਯਾਨੀ ਹਰਪ੍ਰੀਤ ਸਿੰਘ ਦਾ ਚਿਹਰਾ ਤੁਸੀਂ ਪ੍ਰਧਾਨ ਵਾਸਤੇ ਕਿਵੇਂ
ਅੱਜ ਤਾਂ ਸਿਰਫ ਖਿਮਾ ਜਾਚਕਾਂ ਲਈ ਆਏ ਆ। ਖਿਮਾ ਜਾਚਕ ਤੋਂ ਬਾਅਦ ਆਪਣੀ ਸੁਰਖਰੂ ਹੋ ਕੇ ਫਿਰ ਅਸੀਂ ਪੰਥ ਦੀ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਜਿਹੜੀ ਲਹਿਰ ਉਹ ਚਲਾਵਾਂਗੇ।
ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲੇ ਹੋ, ਕੀ ਕਹਿਣਾ ਚਾਹੁੰਦੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲ ਕੇ ਆਏ ਹੋ?
ਉਹ ਤਾਂ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਤਾਂ ਸਿਰਫ ਅਸੀਂ ਸ਼ਿਸ਼ਟਾਚਾਰ ਦੇ ਤੌਰ ਤੇ ਗਏ ਸੀ, ਔਰ ਕਿਉਂਕਿ ਅੱਜ ਕੋਈ ਰਾਜਸੀ ਗੱਲ ਨਹੀਂ ਕਿਸੇ ਤਰ੍ਹਾਂ ਦੀ ਵੀ ਕੀਤੀ।
ਤੇ ਲੋਕਾਂ ਦੀ ਕਚਹਿਰੀ 'ਚ ਹੁਣ ਕਿੱਦਾਂ ਜਾ ਰਹੇ ਹੋ ਜੀ?
ਲੋਕਾਂ ਦੀ ਕਚਹਿਰੀ ਵਿੱਚ ਪਹਿਲਾਂ ਅਸੀਂ ਆਪਣੀ ਸੁਰਖਰੂ ਹੋ ਕੇ ਇਹ ਜੋ ਕੁਝ ਪਿੱਛੇ ਹੋਇਆ ਗਲਤ, ਉਹ ਤੋਂ ਮਾਫੀ ਲੈ ਕੇ ਫਿਰ ਜੋ ਅਰਦਾਸ ਕੀਤੀ ਆ Sri Akal Takhat ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਿ ਖਾਲਸਾ ਪੰਥ ਦੀ ਇਸ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਤੇ ਮਜ਼ਬੂਤ ਕਰਨ ਲਈ ਗੁਰੂ ਸਾਨੂੰ ਸਮੱਤ ਬਖਸ਼ੇ, ਗੁਰੂ ਸਾਨੂੰ ਸ਼ਕਤੀ ਬਖਸ਼ੇ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜਿਹੜੇ ਇਸ ਗੱਲ ਤੇ ਮਤਲਬ ਗੁੱਸੇ ਹੋ ਰਹੇ ਨੇ, ਇਸ ਗੱਲ ਤੇ ਇਤਰਾਜ਼ ਕਰ ਰਹੇ ਨੇ, ਇਸ ਗੱਲ ਤੇ ਕਿਸੇ ਦੇ ਏਜੰਟ ਕਹਿ ਰਹੇ ਨੇ, ਮਤਲਬ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਪੰਥ ਦੀ ਚੜ੍ਹਦੀ ਕਲਾ ਲਈ ਤੇ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਜੇ ਯੋਗਦਾਨ ਨਹੀਂ ਪਾ ਸਕਦੇ ਤਾਂ ਘੱਟੋ ਘੱਟ Sri Akal Takhat ਸਾਹਿਬ ਤੇ ਜਾਣ ਵਾਲਿਆਂ ਤੇ ਚਿੰਤਾ ਨਾ ਕਰਨ, ਇਤਰਾਜ਼ ਨਾ ਕਰਨ।
ਜੇਕਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਸਤੀਫਾ ਨਾ ਦਿੱਤਾ ਫੇਰ ਕੀ ਕਰੋਗੇ?
ਹੈਂ?
ਜੇਕਰ ਅਸਤੀਫਾ ਉਹਨਾਂ ਨੇ ਨਾ ਦਿੱਤਾ
ਦੇਖੋ, ਇਹ ਤਾਂ ਜਥੇਦਾਰ ਸਾਹਿਬ ਤੇ ਡਿਪੈਂਡ ਕਰਦਾ ਵੀ ਜਥੇਦਾਰ ਸਾਹਿਬ ਮਤਲਬ ਕੀ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ। ਇਹ ਸਾਨੂੰ ਪੂਰੀ ਉਮੀਦ ਆ ਕਿ ਪੰਥਕ ਰਹੁ ਰੀਤਾਂ ਮੁਤਾਬਕ ਉਹ ਕੋਈ ਨਾ ਕੋਈ ਫੈਸਲਾ ਲੈਣਗੇ।
ਪਰ ਤੁਹਾਨੂੰ ਲੱਗਦਾ ਜਥੇਦਾਰ ਸਾਹਿਬ ਸੁਖਬੀਰ ਸਿੰਘ ਬਾਦਲ ਹੋਣਾ ਦੇ ਐਂਟੀ ਜਾਣਗੇ?
ਕਿਉਂਕਿ ਬੜੇ ਵੱਡੇ ਐਲੀਗੇਸ਼ਨ ਵੀ ਲੱਗਦੇ ਰਹੇ ਨੇ ਜੀ।
ਕਿਉਂਕਿ
ਨਹੀਂ, ਅਸੀਂ ਤਾਂ ਦੇਖੋ ਆ ਵਿਸ਼ਵਾਸ ਕਰਕੇ ਆਏ ਆ, ਪੰਥ ਦੀ ਇਹ ਜਥੇਬੰਦੀ ਆ, ਪੰਥ ਦੇ ਜਥੇਦਾਰ ਨੇ, Sri Akal Takhat ਸਾਹਿਬ ਤੇ ਵਿਸ਼ਵਾਸ ਆ ਸਾਨੂੰ, ਇਸੇ ਕਰਕੇ ਅਸੀਂ ਉਹਨਾਂ ਤੇ ਆਸ ਤੇ ਵਿਸ਼ਵਾਸ ਕਰਦੇ ਆ ਕਿ ਉਹ ਨਿਰਪੱਖ ਪੰਥਕ ਹਿੱਤਾਂ ਵਿੱਚ ਫੈਸਲਾ ਕਰਨਗੇ।
ਲੇਕਿਨ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਬਾਦਲ ਵੀ ਮੰਗ ਚੁੱਕੇ ਨੇ ਜੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਹੈ ਜੀ,
ਮਾਫੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮੰਗ ਲਿੱਤੀ ਗਈ, ਉਹ
ਇਹ
ਕਹਿੰਦੇ ਅਸੀਂ ਮਾਫੀ ਮੰਗ ਲਈ ਸੀ।
ਕਹਿੰਦੇ।
ਤਾਂ ਜਿਹੜੀ ਉਹਨਾਂ ਨੇ ਮੰਗੀ ਸੀ ਉਹਨੂੰ ਖਾਲਸਾ ਪੰਥ ਨੇ ਪ੍ਰਵਾਨ ਨਹੀਂ ਕੀਤਾ, ਇਸੇ ਕਰਕੇ ਖਾਲਸਾ ਪੰਥ ਨੇ ਫਤਵਾ ਦਿੱਤਾ ਉਹਨਾਂ ਦੇ ਉਲਟ। ਇਹੀ ਤਾਂ ਸਮੱਸਿਆ, ਇਹੀ ਅਸੀਂ ਵਾਰ-ਵਾਰ ਕਹਿੰਦੇ ਆ ਵੀ ਜਿੰਨੀ ਦੇਰ ਖਾਲਸਾ ਪੰਥ ਦੀ ਤਸੱਲੀ ਨਹੀਂ ਹੁੰਦੀ, ਉਨੀ ਦੇਰ ਤੱਕ ਖਾਲਸਾ ਪੰਥ ਨੂੰ ਨਾਲ ਲੈ ਕੇ ਚੱਲਣਾ ਮੁਸ਼ਕਲ ਆ। ਸੋ ਇਸੇ ਕਰਕੇ ਅਸੀਂ ਮਰਿਆਦਾ ਅਨੁਸਾਰ ਪੰਥਕ ਰਹੁ ਰੀਤਾਂ ਅਨੁਸਾਰ ਅੱਜ ਜਥੇਦਾਰ ਸਾਹਿਬ ਨੂੰ ਬੇਨਤੀ ਕਰਨ ਆਏ ਆ ਕਿ ਉਹ ਉਸ ਰਹੁ ਰੀਤਾਂ ਮੁਤਾਬਕ ਮਾਫੀ ਦੀ ਗੱਲ ਕਰਨ।
ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਵੀ ਇਕੱਠੇ ਮਿਲ ਕੇ ਬਹਿਣਾ ਚਾਹੀਦਾ, ਦੋ ਫਾੜ ਨਹੀਂ ਹੋਣਾ ਚਾਹੀਦਾ।
ਦੇਖੋ, ਅਸੀਂ ਤਾਂ ਆਪ ਜੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ, ਅਸੀਂ ਉਹਨੂੰ welcome ਕਰਦੇ ਹਾਂ, ਚੰਗੀ ਗੱਲ ਕਹੀ ਆ। ਔਰ ਅੱਜ ਜਥੇਦਾਰ Sri Akal Takhat ਸਾਹਿਬ ਤੇ ਵੀ ਹਾਜ਼ਰ ਹੋ ਕੇ ਅਸੀਂ ਇਹ ਅਪੀਲ ਕੀਤੀ ਆ ਕਿ ਇਸ ਪੰਥ ਦੀ ਮਹਾਨ ਜਥੇਬੰਦੀ ਨੂੰ ਮਤਲਬ ਖਿੰਡਣ ਦੀ ਥਾਂ, ਵੰਡਣ ਦੀ ਥਾਂ ਮਤਲਬ ਜੋੜਨ ਦਾ ਰੋਲ Sri Akal Takhat ਸਾਹਿਬ ਨਿਭਾਏ ਔਰ ਇਸ ਜਥੇਬੰਦੀ ਦੇ ਵਿੱਚ ਪੰਥਕ ਰਹੁ ਰੀਤਾਂ ਤੇ ਪੰਥਕ ਪਰੰਪਰਾਵਾਂ ਅਨੁਸਾਰ ਚੱਲਣ ਲਈ ਲੀਡਰਸ਼ਿਪ ਨੂੰ ਆਦੇਸ਼ ਦੇਣ।
ਬਤੌਰ ਪ੍ਰਧਾਨ ਉਹਨਾਂ ਨਾਲ ਅਪਰੋਚ ਕਰੋਗੇ ਤੁਸੀਂ ਉਹ ਹਰਪ੍ਰੀਤ ਸਿੰਘ ਹੋਰਾਂ ਨੂੰ?
ਕਿਹਨਾਂ ਨੂੰ? ਦੇਖੋ, ਅੱਜ ਤਾਂ ਅਸੀਂ ਸਿਰਫ ਮਾਫੀ ਮੰਗ ਕੇ ਸੁਰਖਰੂ ਹੋ ਕੇ ਫਿਰ ਜ਼ਰੂਰ ਪੰਥਕ ਵਿਦਵਾਨਾਂ ਨੂੰ ਵੀ, ਪੰਥਕ ਸ਼ਖਸੀਅਤਾਂ ਨੂੰ ਵੀ, ਰਾਜਨੀਤਿਕ ਤੇ ਧਾਰਮਿਕ ਸ਼ਖਸੀਅਤਾਂ ਨੂੰ ਵੀ ਜ਼ਰੂਰ ਸੰਪਰਕ ਕਰਾਂਗੇ, ਜਿਹਦੇ ਨਾਲ ਵੀ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਸਕੇ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਸੇਵਾ ਕਰਨ ਜੋਗਰੀ ਬਣ ਸਕੇ, ਉੱਥੇ ਜ਼ਰੂਰ ਯਤਨ ਕਰਾਂਗੇ।
ਨਵਾਂ ਅਕਾਲੀ ਦਲ ਬਣ ਸਕਦਾ ਜੀ, ਨਵਾਂ ਅਕਾਲੀ ਦਲ?
ਕਿਉਂ, ਨਵਾਂ ਅਕਾਲੀ ਦਲ ਬਣਾਉਣ ਦੀ ਕੀ ਲੋੜ ਆ? ਨਵਾਂ ਅਕਾਲੀ ਦਲ ਬਣਾਉਣ ਦੀ ਕੋਈ ਲੋੜ ਨਹੀਂ। ਅਸੀਂ ਇਸੇ ਅਕਾਲੀ ਦਲ ਦੀ ਮਜ਼ਬੂਤੀ ਲਈ, ਇਸੇ ਅਕਾਲੀ ਦਲ ਨੂੰ ਤਗੜਾ ਕਰਨ ਲਈ ਅੱਜ ਅਰਦਾਸ ਕੀਤੀ ਆ। ਕੋਈ ਨਵਾਂ ਅਕਾਲੀ ਦਲ ਬਣਾਉਣ ਲਈ ਨਹੀਂ ਕੀਤੀ।
ਜਲੰਧਰ 'ਚ ਜਿਸ ਤਰ੍ਹਾਂ ਤੱਕੜੀ ਦਾ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਸਿੰਬਲ ਵਾਪਸ ਲੈ ਰਹੇ ਸੁਖਬੀਰ ਸਿੰਘ ਬਾਦਲ ਵੱਲੋਂ, ਕੀ ਲੱਗਦਾ ਨਹੀਂ ਕਿ ਜ਼ਰੂਰਤ ਪੈ ਸਕਦੀ ਹੈ ਜੀ ਨਵੇਂ ਅਕਾਲੀ
ਦੇਖੋ, ਅੱਜ ਅਸੀਂ ਹੁਣ ਜਲੰਧਰ ਚੱਲੇ ਆ। ਵੈਸੇ ਅੱਜ ਅਸੀਂ ਹੋਰ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਜਲੰਧਰ ਵਾਲੀ ਜਿਹੜੀ ਚੋਣ ਆ, ਇੱਕ ਵਿਧਵਾ ਔਰਤ, ਇੱਕ ਔਰਤ ਹੋਵੇ, ਵਿਧਵਾ ਹੋਵੇ ਔਰ ਜਿਹਦੇ ਪਤੀ ਨੇ ਪੰਥ ਲਈ, ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਲਈ ਸਾਰਾ ਜੀਵਨ ਲਾਇਆ ਹੋਵੇ, ਉਸ ਔਰਤ ਦੀ ਮਦਦ ਤੇ ਅਸੀਂ ਜਾਣਾ ਔਰ ਉਹਦੀ ਸਪੋਰਟ ਦੀ ਥਾਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰਨਾ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਵਿਰੁੱਧ ਕਾਰਵਾਈ ਆ।
ਧਾਰਮਿਕ ਸਜ਼ਾ ਲੱਗਦੀ ਆ ਤਾਂ ਆਓਗੇ ਕਿੱਦਾਂ?
ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ। ਹਾਂ।
ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਪ੍ਰੇਮ ਸਿੰਘ ਚੰਦੂਮਾਜਰਾ ਜੀ, ਤਾਂ ਉਹਨਾਂ ਵੱਲੋਂ ਹੁਣ ਵਿਸ਼ੇਸ਼ ਤੌਰ ਦੇ ਉੱਤੇ ਵੱਡੇ ਬਿਆਨ ਜਿਹੜੇ ਦਿੱਤੇ ਗਏ ਨੇ। ਤਾਂ ਅੱਜ ਜਿਹੜੀ ਮਾਫੀ ਮੰਗਣੀ ਸੀਗੀ ਉਹਨਾਂ ਨੇ, ਉਹ ਜ਼ਰੂਰ ਸਿੰਘ ਸਾਹਿਬ ਅੱਗੇ ਉਹਨਾਂ ਵੱਲੋਂ ਗੱਲ ਰੱਖੀ ਗਈ ਹੈ। Sri Akal Takhat ਸਾਹਿਬ ਦੇ ਜੋ ਸਿੰਘ ਸਾਹਿਬ ਨੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਅੱਗੇ ਗੱਲ ਰੱਖੀ ਗਈ ਹੈ। ਤਾਂ ਹੁਣ ਵੇਖਣ ਵਾਲੀ ਗੱਲ ਇਹ ਕਿ ਸਿੰਘ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਕੀ ਫੈਸਲਾ ਜੋ ਲੈਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਜੇਕਰ ਸਾਡੀ ਧਾਰਮਿਕ ਸਜ਼ਾ ਲੱਗਦੀ ਆ ਤਾਂ ਅਸੀਂ ਜ਼ਰੂਰ ਜਿਹੜਾ ਭੁਗਤਾਂਗੇ, ਜ਼ਰੂਰ ਅਸੀਂ ਉਹ ਸਜ਼ਾ ਨੂੰ ਜੋ ਕਬੂਲ ਕਰਾਂਗੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਚੜ੍ਹਦੀ ਕਲਾ ਵਾਸਤੇ ਜੋ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਜੋ ਆ ਵੱਡੇ ਨਵੇਂ ਫੈਸਲੇ ਵੀ ਜਿਹੜੇ ਲਿੱਤੇ ਜਾ ਸਕਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।